ਕਿ ਨਾ ਸੰਦੀਪ ਕਬੱਡੀ ਵਿੱਚ ਲੱਗੇ ਹਰਜੀਤ, ਨਾ ਹਰਜੀਤ ਕਬੱਡੀ ਵਿੱਚ ਲੱਗੇ ਹਰਜੀਤ। ਲਓ ਹਰਜੀਤ ਬਰਾੜ ਵਰਗੀ ਦਿੱਖ ਹੈ ਤੇ ਸਾਹਮਣੇ ਚਾਰਾਂ ਜਾਫਿਆਂ ਤੇ ਬੋਲ ਦਿੱਤਾ ਧਾਵਾ। ਇਹ ਸੰਦੀਪ ਲੁੱਦਰ ਤੇ ਮੰਗੀ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ। ਇੱਕ ਪਾਸੇ ਕਿੰਗ ਹੈ, ਦੂਜੇ ਪਾਸੇ ਲੁੱਦਰ ਤੇ ਲੁੱਦਰ ਸ਼ਾਹਕੋਟ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਰਿਹਾ ਹੈ। ਇਹ ਦੁੱਲਾ ਬੱਗਿਆਂ ਵਾਲਾ ਤੇ ਲੈ ਵੀ ਹਰਵਿੰਦਰ ਕਰ ਦੁੱਲੇ ਦੀ ਖੇਡ ਦੀ ਗੱਲ।
ਐਨ ਕਹਿੰਦੇ ਵੀ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਕਬੱਡੀ ਦਾ ਮੱਚਦਾ ਅੰਗਿਆਰ ਬੱਗੇ ਪਿੰਡ ਵਾਲਾ ਦੁੱਲਾ। ਜੇ ਤਾਂ ਦੁੱਲੇ ਦੀ ਖੇਡ ਨੂੰ ਪਿਆਰ ਕਰਦੇ ਹੋ, ਤਾੜੀ ਮਾਰ ਕੇ ਦੱਸੋ ਮੇਰੇ ਪੰਜਾਬੀ ਵੀਰੋ। ਲਓ ਸਿਰਾ ਮੈਚ ਇਸ ਵੇਲੇ ਖੇਡਿਆ। ਉੱਠੋ ਜਵਾਨਾ, ਉੱਠੋ ਜਵਾਨਾ, ਵਾਹ।
ਇਹ ਦੁੱਲਾ ਬੱਗਿਆਂ ਵਾਲਾ ਪਹਿਲਾ ਪੁਆਇੰਟ ਕਹਿੰਦੇ ਦੋ ਕਬੱਡੀਆਂ ਹੋਰ ਪੈਣਗੀਆਂ ਪੰਜ ਹਜ਼ਾਰ ਦੀਆਂ ਦੁੱਲੇ ਬੱਗਿਆਂ ਵਾਲੇ ਦੀਆਂ। ਕਮਲ ਨਵੇਂ ਪਿੰਡ ਦੋਨੇ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਜਲਾਲਪੁਰੀਏ ਪਾਲੇ ਦਾ ਗਵਾਂਢੀ, ਪਰ ਬੱਗਿਆਂ ਵਾਲੇ ਮੰਗੀ ਦੇ ਨਾਲ ਮੁਕਾਬਲਾ ਕਰਕੇ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਦੀ ਟੀਮ ਦੇ ਪੁਆਇੰਟ ਦਾ ਵਾਧਾ ਕਰਦਾ ਹੈ। ਇਹ ਮੱਖਣ ਸੰਧੂ ਮੇਰੇ ਵੀਰੋ, ਮੱਖੀ ਕਲਾ ਪਿੰਡ ਹੈ, ਮਾਝੇ ਦੀ ਧਰਤੀ ਹੈ। ਸ਼ਹੀਦ ਭਗਤ ਸਿੰਘ ਦੀ ਫੋਟੋ ਖਣਵਾਈ ਆਪਣੇ ਡਾਲੇ ਤੇ, ਤੇ ਸਾਹਮਣੇ ਚਾਰ ਜਾਫੀਆਂ ਦੇ ਵਿੱਚੋਂ ਗਲੇਡੀਏਟਰ ਵੀ ਤਿਆਰ ਹੈ। ਬਲਜੀਤ ਸਿੰਘ ਸੰਧੂ ਨੂੰ ਮਾਣ ਹੈ ਮੇਰੇ ਵੀਰੋ ਰੁੜਕੇ ਵਾਲੇ ਨੂੰ। ਪਰ ਦੂਜੇ ਪਾਸੇ ਆਪਾਂ ਵੇਖੀਏ ਦੇਸ਼ਾ ਚੱਕਾਂ ਵਾਲਾ ਤੇ ਮੱਖਣ ਮੱਖੀ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ।
ਲਓ ਅਗਲੀ ਕਬੱਡੀ ਚ ਰਵੀ ਪਾਓ ਸੋਹਣਿਆ ਕਬੱਡੀ। ਲਓ ਰਵੀ ਦੀ ਕਬੱਡੀ ਆ। ਮੱਖਣ ਮੱਖੀ ਜੋ ਕੈਲੀਫੋਰਨੀਆ ਈਗਲ ਟੀਮ ਦੇ ਵਾਸਤੇ ਵੇਵ ਲੀਗ ਦੇ ਵਿੱਚ ਵੀ ਖੇਡਿਆ। ਲਓ ਅਗਲੀ ਕਬੱਡੀ ਰਵੀ। ਆਲੋ ਢੇਰੀਆਂ ਵਾਲੀ ਇੱਕ ਸਾਈਡ ਆ, ਦੁਨੀਆ ਦਾ ਕਿੰਗ ਆ ਮੇਰੇ ਵੀਰੋ, ਪਰਲੀ ਸਾਈਡ ਦੁਨੀਆ ਦਾ ਕਿੰਗ ਜਾਫੀ ਆ, ਨਾਲ ਹੀ ਉੱਡਣਾ, ਉੱਡ ਉੱਡ ਕੇ ਜੱਫੇ ਲਾਉਣ ਵਾਲਾ। ਆਓ ਆਓ ਸੋਹਣਿਆ, ਆ ਬੱਗੇ ਪਿੰਡ ਵਾਲਾ ਮੰਗੀ।
ਇਹ ਮੰਗੀ ਬੱਗਿਆਂ ਵਾਲਾ ਮੇਰੇ ਵੀਰੋ, ਮਹਾਨ ਕਬੱਡੀ ਖਿਡਾਰੀ, ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੇ। ਰਵੀ ਥੋੜੀ ਸੱਟ ਮਹਿਸੂਸ ਕਰ ਰਿਹਾ ਨੌਜਵਾਨ, ਪਰ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਰਾਏਕੋਟ ਦੇ ਕੱਪ ਦਾ ਕਹਿੰਦੇ ਉਨਾਹਠ ਗਿਆਰਾਂ ਦਾ ਜੇਤੂ ਮੇਰੇ ਵੀਰੋ।
ਰੁਪਿੰਦਰ ਰੁਪਿੰਦਰ ਸ਼ੀਰੇ ਔਲਖ ਤੇ ਰਣਜੀਤ ਸਿੰਘ ਢੰਡਾ ਵੱਲੋਂ ਸ਼ਾਹਕੋਟ ਦੀ ਟੀਮ ਜਿੰਨੇ ਵੀ ਜੱਫੇ ਲਾਊਗੀ ਉਹਨੂੰ ਦੋ ਹਜ਼ਾਰ ਜੱਫੇ ਦਾ
ਦੋ ਹਜ਼ਾਰ ਰੁਪਇਆ ਕਹਿੰਦੇ ਸ਼ੀਰੋ ਔਲਖ ਤੇ ਰਣਜੀਤ ਢੰਡੇ ਵੱਲੋਂ ਦਿੱਤਾ ਜਾਣਾ ਹਰ ਇੱਕ ਜੱਫੇ ਦਾ। ਲੈ ਵੀ ਇੰਦਰਪਾਲ, ਤੇਰੀ ਟੀਮ ਦਾ ਜਿਹੜਾ ਵੀ ਜਾਫੀ ਜੱਫਾ ਲਾਊ, ਦੋ ਹਜ਼ਾਰ ਰੁਪਇਆ ਸ਼ੀਰਾ ਔਲਖ ਤੇ ਰਣਜੀਤ ਢੰਡੇ ਵੱਲੋਂ ਮਾਣ ਕੀਤਾ ਜਾਣਾ। ਇਹ ਫੌਜੀ ਸ਼ਾਮ ਚੁਰਾਸੀ ਵਾਲਾ ਮੇਰੇ ਵੀਰੋ ਇਸ ਵੇਲੇ ਹੁਸ਼ਿਆਰਪੁਰੀਆ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਰਣ ਜਿੱਤਣ ਨੂੰ ਸੂਰਮਾ ਲੋਕੋ ਹਰਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜੋ ਪਹਿਲਾਂ ਕਰਦੇ ਵਾਰ। ਬੱਗਿਆਂ ਵਾਲਾ ਮੰਗੀ ਤੇ ਦੂਜੇ ਪਾਸੇ ਫੌਜੀ ਸ਼ਾਮ ਚੁਰਾਸੀ ਵਾਲਾ।
ਵਾਹ ਮੇਰੇ ਯਾਰ ਰੱਬਾ, ਸਿਰਾ ਹੋ ਗਿਆ, ਸਿਰਾ ਹੋ ਗਿਆ ਖੇਡ ਮੈਦਾਨ ਦੇ ਵਿੱਚ ਆ।
ਪੁਆਇੰਟ ਸ਼ਾਹਕੋਟ ਦਾ।
ਤੀਰਥ ਬਾਠ ਯੂਕੇ ਵਾਲਿਆਂ ਵੱਲੋਂ ਪੰਜ ਸੌ ਰੁਪਈਆ ਸੰਦੀਪ ਨੰਬਰ ਗੰਬੀਆਂ ਲਈ ਤੇ
ਚਲੋ ਮੰਨਿਆ ਪਾਓ ਸੋਹਣਿਆ ਕਬੱਡੀ।
ਦੋ ਸੌ ਬੱਗਾ ਮੱਲੀਆਂ ਵਾਲਿਆਂ ਲਈ ਤੀਰਥ ਸਿੰਘ ਬਾਠ ਯੂਕੇ ਵਾਲਿਆਂ ਵੱਲੋਂ।
ਟੌਪ ਦੀ ਕਹਿੰਦੇ ਵੀ ਜਾਫ ਲੈਣਾ ਅਲਵਾ ਢੇਰੀਆਂ ਵਾਲਾ ਦੀਸ਼ਾ ਪਰਲੀ ਸਾਈਡ ਆ। ਲਓ ਮੋਟਰਸਾਈਕਲ ਦਾ ਵਿਜੇਤਾ ਮੇਰੇ ਵੀਰੋ ਇਸ ਵੇਲੇ ਜੱਫਾ ਲਾਉਣ ਦਾ ਪ੍ਰਯਾਸ ਆਏ, ਐਨ ਸਿਰਾ ਹੋ ਗਿਆ ਨਿਰਮਲ ਸਿੰਘ ਜੀ, ਸਿਰਾ ਹੋਇਆ ਪਿਆ।
ਇਹ ਹੈ ਮੰਨਾ ਬੱਗੇ ਪਿੰਡ ਵਾਲਾ। ਇਧਰ ਕਹਿੰਦੇ ਟੁੱਟ ਭਰਾਵਾਂ ਦੀ ਟੀਮ ਹੈ, ਨਾਲ ਕਹਿੰਦੇ ਧੁੱਗਾ ਬ੍ਰਦਰ ਦੀ, ਬਾਸੀ ਭਰਾਵਾਂ ਦੀ, ਮਹੇੜੀ ਵਾਲੇ ਬੱਲੀ ਉਹਨਾਂ ਦੀ, ਤੇ ਨਾਲ ਕਹਿੰਦੇ ਉਧਰ ਬਲਵੀਰ ਨਿਊਜ਼ੀਲੈਂਡ ਦੇ ਗੋਪੇ ਵੈਸ ਉਹਨਾਂ ਦੀ, ਬਲਿਹਾਰ ਉਹਨਾਂ ਦੀ, ਸੱਤਾ ਮਠੱਡਾ ਤੇ ਪਾਲੇ ਮਠੱਡੇ ਉਹਨਾਂ ਦੀ team N R I Dashmesh kabaddi club Nakodar California. Nazar Sota ji ਬੈਠੇ ਆ। ਲਓ ਵੇਖਣਾ ਕੇਸ਼ੀ ਬਰੜ ਵਾਲੀਆ ਤੇ ਬਿੱਟੂ ਜਸਪਾਲ ਵਾਂਗਰਾ ਵਾਲੇ ਦਾ ਫੈਸਲਾ ਹੈ ਵੀ ਪੁਆਇੰਟ ਸੰਦੀਪ ਲੁੱਦਰ ਦਾ। ਉਧਰ ਬੇਰੀਆ ਕਬੱਡੀ ਕਲੱਬ ਦੇ ਕਹਿੰਦੇ ਰੁੜਕੇ ਵਾਲੇ ਸੰਧੂ ਭਰਾਵਾਂ ਦੀ ਟੀਮ ਰਣਜੀਤ ਢੰਡੇ ਉਹਨਾਂ ਦੀ, ਮੇਰੇ ਵੀਰੋ ਸ਼ੀਰੇ ਔਲਖ ਉਹਨਾਂ ਦੀ, ਆਸਟਰੀਆ ਵਾਲੇ ਚਮਕੀਲੇ ਦੀ, ਤੇ ਖੇਡ ਮੈਦਾਨ ਦੇ ਵਿੱਚ ਲਵਲੀ ਮੰਜਪੁਰ ਹੋਣਾ ਦੀ ਟੀਮ ਮੇਰੇ ਵੀਰੋ ਖੇਡ ਦੀ ਨਜ਼ਰ ਆ ਰਹੀ ਹੈ। ਵੈਨਕੂਵਰ ਦੀ ਖੇਡ ਕਲੱਬ ਕਬੱਡੀ ਕਲੱਬ ਵਾਲੇ ਮਾਣ ਕਰਦੇ ਗਿਆਨ ਬਨੇ ਗੋਣੀ। ਸਾਹਮਣੇ ਚਾਰ ਚਾਰਾਂ ਦੇ ਵਿੱਚੋਂ ਬੱਲਿਆ ਬੱਗਿਆਂ ਵਾਲਾ ਪਾਉਂਦਾ ਕਬੱਡੀ ਤੇ ਯਾਦ ਕੋਟਲੀ ਵਾਲਾ ਜਾਂ ਫਿਰ ਕੋਈ ਹੋਰ ਨੌਜਵਾਨ ਹੈ। ਏ ਵਾਹ ਉਹ ਗੱਭਰੂ ਹੈ। ਕੌਣ ਹੈ ਜੀ? ਇਹ ਹੈ ਯਾਦ ਕੋਟਲੀ ਗਾਜਰਾਂ ਵਾਲਾ ਮੇਰੇ ਵੀਰੋ। ਉਹ ਜੇ ਜੱਫੇ ਦਾ ਸਵਾਦ ਆਇਆ ਇੱਕ ਲਲਕਾਰਾ ਮਾਰੋ
ਮੈਚ ਕਦਾ ਦਾ ਲੱਗ ਰਿਹਾ ਹੈ, ਸਿਰਾ ਮੈਚ ਹੈ ਜਲਾਲ ਵਾਲਿਆ, ਪੂਰਾ ਸਿਰਾ ਹੋਇਆ ਪਿਆ ਹੈ। ਲਓ ਅਗਲੀ ਕਬੱਡੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ
ਨਿਊ ਸਪਰੇ ਪਹੁੰਚ ਕਰਦੇ ਜੀ।
ਐਨ ਕਹਿੰਦੇ ਵੀ ਪੂਰਾ ਸਿਰਾ ਹੋਇਆ ਪਿਆ ਖੇਡ ਮੈਦਾਨ ਦੇ ਵਿੱਚ। ਮੈਂ ਵੇਖਦਾ ਵੀ ਐਨ ਕਹਿੰਦੇ ਵੀ ਲਲਕਾਰੇ ਵੱਜਦੇ ਆ ਖੇਡ ਮੈਦਾਨ ਦੇ ਵਿੱਚ। ਇਸ ਵੇਲੇ ਦੱਸੀ ਵੀ ਹਰਦੀਪ ਸਿੰਘ ਲਾਈਟਾਂ ਪੈ ਰਹੀਆਂ, ਕੇਸ਼ੀ ਬਰੜ ਵਾਲੀ ਹੈ ਕੇਸ਼ੀ। ਚੱਠਾ ਸਾਹਿਬ ਮੁਬਾਰਕਾਂ, ਸਿਰੇ ਦਾ ਮੈਚ ਹੈ ਤੁਹਾਡੀ ਫੈਡਰੇਸ਼ਨ ਦਾ, ਪਹਿਲੀ ਫੈਡਰੇਸ਼ਨ ਹੈ ਜਿਹਨੇ ਕਹਿੰਦੇ ਵੀ ਮੁੱਲ ਪਾਇਆ ਕਬੱਡੀ ਦਾ, ਸਿਰੇ ਦਾ
ਲਓ
ਹਰਵਿੰਦਰ ਸਿੰਘ, ਆ ਜੋ ਦੁੱਲੇ ਨੂੰ ਜੱਫਾ ਲੱਗਿਆ ਸੀ ਉਹ ਖਿਡਾਰੀ ਦਾ ਨਾਂ ਕਰੀ
ਮੈਚ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ।
ਯਾਦ ਕੋਟਲੀ ਆ ਡਾਕਟਰ ਸਾਹਿਬ, ਯਾਦ ਕੋਟਲੀ ਦੇ ਹਿੱਸੇ
ਯਾਦ ਕੋਟਲੀ, ਹਾਂਜੀ, ਪਿਛਲੇ ਸਾਲ ਦਾ ਇੱਥੋਂ ਮੋਟਰਸਾਈਕਲ ਵਿਜੇਤਾ ਯਾਦ ਕੋਟਲੀ।
ਆ। ਉਧਰ ਕਹਿੰਦੇ ਨੌਜਵਾਨ ਦਾ ਮੱਖਣ ਮੱਖੀ ਵਾਲਾ ਸੰਧੂ ਹੈ ਮੇਰੇ ਵੀਰੋ, ਮੱਖੀ ਕਲਾਂ ਪਿੰਡ ਹੈ। ਤੇ ਇਹ ਹੈ ਕੈਨੇਡਾ ਕੱਪ ਦਾ, ਟੋਰਾਂਟੋ ਦੇ ਕੱਪ ਦਾ ਕਹਿੰਦੇ ਬੈਸਟ ਰੇਡਰ ਬੋਪਾ ਰਾਏ ਕਲਾਂ ਵਾਲਾ ਪਿੰਦਾ ਕਹਿੰਦਾ ਪੱਚੀ ਹਜ਼ਾਰ ਰੁਪਇਆ ਸ਼ਾਹਕੋਟ ਲੈਣ ਨੂੰ। ਲਓ ਖੇਡ ਮੈਦਾਨ ਦੇ ਵਿੱਚ ਗੁਰਪ੍ਰੀਤ ਬੁਰਜ ਵਾਲਾ, ਖੁਸ਼ੀ ਤੁੱਗਾ ਵਾਲਾ ਕੈਨੇਡਾ ਦੇ ਕਹਿੰਦੇ ਟੋਰਾਂਟੋ ਦੇ ਸੀਜ਼ਨ ਦਾ ਬੈਸਟ।
ਇੱਕ ਵਾਰ ਲਲਕਾਰਾ ਮਾਰ ਦੋ ਮੇਰੇ ਵੀਰੋ ਖੇਡ ਮੈਦਾਨ ਵਿੱਚ।
ਮੰਗੀ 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 ਪੱਗਿਆ ਵਾਲਾ ਤੇ ਗੁਰਪ੍ਰੀਤ ਬੁਰਜ ਵਾਲਾ ਮੇਰੇ ਵੀਰੋ।
ਇਹ ਹੈ ਦੁਨੀਆ ਦਾ ਕਿੰਗ ਆ ਮੇਰੇ ਵੀਰੋ, ਇੱਕ ਵਾਰ ਲਲਕਾਰਾ ਮਾਰ ਦੋ ਦੱਬ ਕੇ।
ਸੋਨੂ ਆਸਟ੍ਰੇਲੀਆ ਵਾਲੇ ਵੱਲੋਂ ਜੋ ਇਸ ਮੈਚ ਦਾ ਬੈਸਟ ਰੇਡਰ ਨਿਕਲੂਗਾ ਉਹਨੂੰ ਹਜ਼ਾਰ ਰੁਪਈਆ ਤੇ ਦੋ ਹਜ਼ਾਰ ਰੁਪਈਆ ਤੇ ਹਰਵਿੰਦਰ ਸਿੰਘ ਨੂੰ ਪੰਜ ਸੌ ਰੁਪਈਆ ਇਨਾਮ ਆਇਆ ਆ।
ਜਲਾਲ ਵਾਲਿਆ ਐਨ ਰੰਗ ਵੱਜੇ ਪਏ ਆ।
ਮਿਹਰਬਾਨੀ ਸੋਨੂ ਆਸਟ੍ਰੇਲੀਆ ਵੱਲੋਂ।
ਉਹ ਜੇ ਤੇ ਹੁਣ ਤੱਕ ਦੇ ਮੈਚ ਦਾ ਸਵਾਦ ਆਇਆ, ਲਲਕਾਰਾ ਮਾਰਦਾ ਮੈਂ ਵਾਲਿਓ। ਵਾਹ,
ਵਾਹ ਜਲਾਲ ਵਾਲਿਆ ਸਿਰਾ ਹੋ ਗਿਆ ਐਨ। ਜਲਾਲ ਵਾਲੇ ਨੇ ਵੀ ਸਿਰਾ ਕਰ ਦਿੱਤਾ ਅੱਜ। ਕਿਉਂ ਦਾ ਵਸਦਾ ਉਹ ਜਲਾਲ ਆ, ਐਨ ਸਿਰਾ ਕਰਤਾ ਨੇ ਆ। ਅਗਲੀ ਕਬੱਡੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ।
ਗੁਰਤਾਜ ਸਿੰਘ ਤਾਜਾ ਨਿਊਜ਼ੀਲੈਂਡ ਵਾਲੇ ਬਲਵੀਰ ਸਿੰਘ ਦਾ ਭਾਣਜਾ ਪੁਆਇੰਟ ਲੱਗੇ ਵਾਪਸ ਗਿਆ ਹੈ। ਉਧਰ ਅਗਲੀ ਰੇਡ ਕਹਿੰਦੇ ਸ਼ਾਮ ਚੁਰਾਸੀ ਹੈ ਮੇਰੇ ਵੀਰੋ। ਸ਼ਾਮ ਚੁਰਾਸੀ ਪਿੰਡ ਫੌਜੀ ਦਾ ਦੁੱਗਾ ਵਾਲਿਆ, ਇੱਕ ਪਾਸੇ ਉੱਡਣਾ ਕਾਲੇ ਸਿੰਘਾਂ ਵਾਲਾ ਮੇਰੇ ਵੀਰੋ। ਵਾਹ, ਸਵਾਦ ਦਾ ਜੱਫਾ ਲੱਗੂ ਕਿ ਨਹੀਂ? ਪੁਆਇੰਟ ਕਹਿੰਦੇ ਇਸ ਵੇਲੇ N R I Dashmesh kabaddi club California the team ਦੇ ਹਿੱਸੇ ਜਾ ਜੁੜਿਆ ਹੈ। ਸਿਰੇ ਦਾ ਮੁਕਾਬਲਾ ਹੈ। ਮੰਨਾ ਪਾਲਣਾ ਦਾ ਇਸ ਵੇਲੇ ਕਬੱਡੀ ਪਾ ਰਿਹਾ ਦੀਪੇ ਦਾ ਕਜਨ ਮੇਰੇ ਵੀਰੋ। ਲੱਤ ਤੇ ਸੱਟ ਲੱਗੀ ਪਿਛਲੇ ਸਾਲ ਤੇ ਬਾਬੇ ਨੇ ਮਿਹਰ ਕੀਤੀ, ਦੁਬਾਰਾ ਫੇਰ ਕਹਿੰਦੇ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਪੁੱਜਿਆ ਇਹ ਨੌਜਵਾਨ ਮੇਰੇ ਵੀਰੋ, ਕਰੜੀ ਮਿਹਨਤ ਕਰਕੇ ਮਹਾਨ ਕਬੱਡੀ ਖਿਡਾਰੀ। ਉਧਰ ਵੇਖਣਾ ਸਲਾਮੋ, ਵਾਹ ਸਲਾਮੋ
ਬਈ ਰਣਜੀਤ ਸਿੰਘ ਢੰਡਾ ਸਾਡੇ ਕੋਲ ਸਟੇਜ ਤੇ ਸੰਪਰਕ ਕਰਨ। ਰਣਜੀਤ ਸਿੰਘ ਢੰਡਾ ਤੇ ਸ਼ੀਰਾ ਔਲਖ ਦਾ ਜਿਨ੍ਹਾਂ ਨਾਂ ਲਿਖਾਇਆ ਸੀ, ਰਣਜੀਤ ਸਿੰਘ ਢੰਡਾ।
ਲਓ ਕਬੱਡੀ ਦਾ ਵੱਡਾ ਮੱਲ ਮੇਰੇ ਵੀਰੋ, ਇਸ ਵੇਲੇ ਸੰਦੀਪ ਲੁੱਧੜ ਕਬੱਡੀ ਪਾ ਰਿਹਾ।
ਮੰਗੀ ਤੇ ਉੱਡਣੇ ਦੇ ਲਈ ਮਾਇਆ ਦੇ ਗੱਫੇ ਆਏ ਦਿਲਬਾਗ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ। ਲਓ ਲੁੱਟਰ ਮੇਰੇ ਵੀਰੋ, ਨਾ ਸੰਦੀਪ ਕੌਡੀ ਵਿੱਚ ਲੱਗੇ ਹਰਜੀਤ ਬਘੇਲ ਸਿੰਘ ਘੁਮਾਣ ਦਾ ਪੁੱਤਰ, ਦੁਨੀਆ ਦਾ ਮੰਨਿਆ ਪਰਮੰਨਿਆ ਭਾਵੇਂ ਕਬੱਡੀ ਕਬੱਡੀ ਕਬੱਡੀ। ਪਰ ਦੂਜੇ ਪਾਸੇ ਬੁੱਗਾ ਮੱਲੀਆਂ ਵਾਲਾ। ਪ੍ਰੋਫੈਸਰ ਸਾਹਿਬ ਕਹਿੰਦੇ ਵੀ ਪਹਿਲੀ ਵਾਟਰ ਬ੍ਰੇਕ ਹਰਵਿੰਦਰ ਮਹੀਮ ਉਹ ਹੋ ਚੁੱਕੀ ਹੈ ਤੇ ਪਹਿਲੀ ਵਾਟਰ ਬ੍ਰੇਕ ਦੇ ਵਿੱਚ ਵੀ ਕਹਿੰਦੇ ਹਜੇ ਸੱਤ ਮਿੰਟ ਦੀ ਖੇਡ ਹੀ ਹੋਈ ਹੈ ਤੇ ਜੱਫੇ ਮੇਰੇ ਪੰਜਾਬੀ ਵੀਰੋ ਕਿੰਨੇ ਲੱਗੇ ਆਪਾਂ ਦੇਖਦੇ ਹਾਂ
ਬਈ ਸੋਨੂ ਤੇ ਗੁਰਵਿੰਦਰ ਸਿੱਧੂ ਵੱਲੋਂ ਆਸਟ੍ਰੇਲੀਆ 'ਚ ਖੇਡੇ ਆ।
ਕਿੰਨੇ ਜੱਫੇ ਲੱਗੇ ਆ ਟੋਟਲ।
ਆਸਟ੍ਰੇਲੀਆ
ਕਹਿੰਦੇ ਛੇ ਜੱਫੇ ਲੱਗੇ ਆ ਪ੍ਰੋਫੈਸਰ ਸਾਹਿਬ।
ਆਸਟ੍ਰੇਲੀਆ ਵਾਲੇ ਸੋਨੂ ਤੇ ਗੁਰਵਿੰਦਰ ਵੱਲੋਂ ਜੋ ਇਸ ਟੂਰਨਾਮੈਂਟ ਦਾ ਬੈਸਟ ਰੇਡਰ ਨਿਕਲੂਗਾ ਇਸ ਮੈਚ ਦਾ, ਉਹਨੂੰ ਦੋ ਹਜ਼ਾਰ ਰੁਪਏ ਦਾ ਸਪੈਸ਼ਲ ਇਨਾਮ ਤੇ ਪੰਜ ਸੌ ਹਰਵਿੰਦਰ ਲਈ ਆ।
ਸੱਤ ਸੱਤ ਮਿੰਟ ਦੀ ਖੇਡ ਹਜੇ ਹੋਈ ਹੈ ਤੇ ਛੇ ਜੱਫੇ ਲੱਗੇ ਆ ਮੇਰੇ ਪੰਜਾਬੀ ਵੀਰੋ। ਜੇ ਤੇ ਛੇ ਜੱਫਿਆਂ ਦਾ ਆਇਆ ਤੁਹਾਨੂੰ ਨਜ਼ਾਰਾ ਦਿਲ ਤੋਂ, ਇੱਕ ਲਲਕਾਰਾ ਮਾਰ ਕੇ ਜ਼ਰੂਰ ਦੱਸ ਦਿਓ ਮੇਰੇ ਵੀਰੋ।
ਹਾਏ ਐਨ ਕਹਿੰਦੇ ਵੀ ਰੰਗ ਵੱਜੇ ਪਏ ਆ।
ਸਾਢੇ ਸੱਤ ਮਿੰਟ ਦੀ ਖੇਡ।
ਜਲਾਲ ਵਾਲਿਆ ਸਿਰਾ ਹੋਇਆ ਪਿਆ ਅੱਜ ਮਹਿਮਾ ਦੀ ਕਬੱਡੀ ਕੱਪ ਦਾ।
ਹਰਵਿੰਦਰ ਹਰਵਿੰਦਰ ਜੀ, ਸਾਨੂੰ ਸ਼ਾਹਕੋਟ ਦੀ ਟੀਮ ਦੇ ਇੱਕ ਵਾਰੀ ਜੱਫੇ ਦੱਸ ਦਈਓ।
ਹਰਵਿੰਦਰ ਜੀ, ਇੱਥੋਂ ਦੇਖ ਕੇ ਦੱਸਿਓ।
ਇੱਕੋ ਮਿੰਟ ਡਾਕਟਰ ਸਾਹਿਬ ਦਾ ਬਾਅਦ ਦੇ ਵਿੱਚ ਤੁਹਾਨੂੰ ਦੱਸਦੇ ਵੀ ਸ਼ਾਹਕੋਟ ਨੇ ਕਿੰਨੇ ਲਾਏ, ਨਕੋਦਰ ਨੇ ਕਿੰਨੇ ਲਾਏ।
ਵੀਰ ਜੀ, ਇਧਰੋਂ ਇਨਾਮ ਲੱਗਾ ਉਹਦੇ ਤੇ ਉਹਦੀ ਕਾਊਂਟਿੰਗ ਨਾਲੋਂ ਨਾਲ ਕਰਨੀ ਆ।
ਜ਼ਰੂਰ ਜ਼ਰੂਰ। ਸ਼ਾਹਕੋਟ ਨੇ ਕਿੰਨੇ ਲਾਏ? ਦੋ ਸ਼ਾਹਕੋਟ ਨੇ ਲਾਏ ਤੇ ਚਾਰ ਕਹਿੰਦੇ ਨਕੋਦਰ ਨੇ ਲਾਏ।
ਦੋ ਜੱਫੇ ਲੱਗੇ ਜੀ ਹੁਣ ਤੱਕ।
ਲਓ ਕਮਲ ਨਵੇਂ ਪਿੰਡ ਦੋਨੇ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸੁਪਰ ਫਾਈਨਲ ਖੇਡਿਆ ਜਾ ਰਿਹਾ ਹੈ। ਚੱਠਾ ਸਾਹਿਬ ਦੀ ਕਹਿੰਦੇ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀਆਂ ਪੂਰੀ ਦੁਨੀਆ ਦੇ ਵਿੱਚ ਧੁੰਮ ਹੈ ਵੀ ਮੈਚ ਕਹਿੰਦੇ ਸਿਰੇ ਤੇ ਖੇਡੇ ਜਾਂਦੇ ਆ। ਆਓ ਦੁੱਲੇ ਦੀ ਤੀਜੀ ਕਬੱਡੀ ਤੇ ਜਿਹੜਾ ਦੂਜੀ ਤੇ ਲੱਗਿਆ ਫਿਰ ਤਿੰਨਾਂ ਤੇ
ਬਲਿਹਾਰੇ ਜਾਈਏ ਪੰਜਾਬੀਓ ਮੇਰੇ ਵੀਰੋ ਵੀ ਹਾਲੇ ਤੱਕ ਜਲਾਲ ਵਾਲਿਆ ਦੇਖ ਦੁਨੀਆ ਟਿਕੀ ਪਈ ਹੈ, ਬੇਸ਼ੱਕ ਹਨੇਰਾ ਹੋ ਗਿਆ। ਲਓ ਇਧਰਲੀ ਸਾਈਡ ਖੇਡ ਮੈਦਾਨ ਦੇ ਵਿੱਚ
ਇਹ ਇਹ ਤੀਸ਼ਾ ਚੱਕਾਂ ਵਾਲਾ ਤੇ ਨੌਜਵਾਨ ਮੱਖਣ ਮੱਖੀ ਕਲਾਂ ਵਾਲਾ, ਮੱਖਣ ਮੱਖੀ ਕਲਾਂ ਵਾਲਾ ਮੇਰੇ ਵੀਰੋ, ਸੰਧੂ ਪਰਿਵਾਰ ਦਾ ਕਹਿੰਦੇ ਸ਼ਹੀਦ ਭਗਤ ਸਿੰਘ ਵੀ ਸੰਧੂ ਜੱਟ ਮੇਰੇ ਬਰਾਦਰੀ ਦੇ ਸਨ।
ਬਈ ਸਾਬੀ ਯੂਕੇ ਨੇ ਜਿਹੜਾ ਪੰਜ ਹਜ਼ਾਰ ਰੁਪਈਆ ਦੁੱਲੇ ਦੀਆਂ ਤਿੰਨ ਰੇਡਾਂ ਤੇ ਲਾਇਆ ਸੀ, ਉਹਨੂੰ ਸਟਾਪ ਲੱਗ ਗਈ ਆ। ਉਹ ਯਾਦ ਕੋਟਲੀ ਨੂੰ ਪੰਜ ਹਜ਼ਾਰ ਰੁਪਈਆ ਦਿੱਤਾ ਜਾਊਗਾ। ਮਿਹਰਬਾਨੀ
ਹਾਂ, ਰਣਜੀਤ ਸਿੰਘ ਜੀ ਢੰਡਾ ਤੇ ਸ਼ੀਰੇ ਔਲਖੋਣਾ ਦਾ ਪੰਜ ਹਜ਼ਾਰ ਯਾਦ ਕੋਟਲੀ ਦੇ ਮੇਰਾ ਖਿਆਲ ਹੈ ਖਾਤੇ ਪਾ ਦਿਓ। ਲਓ ਖੇਡ ਮੈਦਾਨ ਦੇ ਵਿੱਚ ਨੌਜਵਾਨ ਇਹ ਬੁਰਜ ਵਾਲਾ ਗੁਰਪ੍ਰੀਤ ਸਿੰਘ ਮੇਰੇ ਵੀਰੋ। ਚੱਲ ਵੀ ਤਾਜਾ ਪਾ ਵੀ ਕਬੱਡੀ ਨੌਜਵਾਨ ਹੈ ਗੁਰਤਾਜ ਸਿੰਘ ਤਾਜਾ ਕਾਲੇ ਸੰਘੇ ਪਿੰਡ ਦਾ ਮੇਰੇ ਵੀਰੋ, ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਸ਼ਾਹਕੋਟ ਲਾਈਨ ਦੀ ਟੀਮ ਦੇ ਕਹਿੰਦੇ ਚਾਰ ਬਿਲਕੁਲ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਦੇ ਵਿੱਚੋਂ ਕੌਣ ਇਸ ਨੌਜਵਾਨ ਨੂੰ ਡੱਕਦਾ? ਮੁਕਾਬਲਾ ਕਹਿੰਦੇ ਸਲਾਮਦੀਨ ਸਲਾਮੋ ਦੇ ਨਾਲ ਹੋ ਚੁੱਕਿਆ ਹੈ। ਉਨਾਹਠ ਗਿਆਰਾਂ ਦਾ ਜੇਤੂ, ਪਰ ਦੂਜੇ ਪਾਸੇ ਵੀ ਉਨਾਹਠ ਗਿਆਰਾਂ ਦਾ ਜੇਤੂ ਹੈ। ਇੱਕ ਨੇ ਰਾਏਕੋਟ ਦੇ ਵਿੱਚੋਂ ਜਿੱਤਿਆ ਤੇ ਇੱਕ ਨੇ ਬੀਲੇ ਦੇ ਵਿੱਚ ਮੇਰੇ ਵੀਰੋ। ਆਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ, ਸੰਦੀਪ ਲੁੱਤਰ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਵੀਰੋ। ਸੰਦੀਪ ਲੁੱਤਰ ਹੈ ਮੇਰੇ ਵੀਰੋ, ਦੜਬੇ ਦੀ ਧਰਤੀ ਹੈ ਕਿ ਦੜਬੇ ਪਿੰਡ।
ਬਈ। ਦਰਸ਼ਕੋ ਲਾ ਦਿਓ ਥੋੜਾ ਜ਼ੋਰ,
ਲਓ ਕਬੱਡੀ ਦਾ ਵੱਡਾ ਮੱਲ ਇਸ ਵੇਲੇ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ, ਥੋੜਾ ਝੁਕਿਆ ਕਹਿੰਦੇ ਵੀ ਫੇਰ ਇਸ ਵੇਲੇ ਖੇਡ ਮੈਦਾਨ ਵਾਹ ਆਊਟ।
ਕਬੱਡੀ ਦੀ ਸਿਖਰ ਹੁੰਦੀ ਜਾ ਰਹੀ ਆ।
ਉਹ ਜੇ ਸਵਾਦ ਆਇਆ।
ਕਰ ਲੋ ਗਲੇ ਸਾਫ਼।
ਲਓ ਦੁੱਲਾ ਬੱਗਿਆਂ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇਹ ਬਲਵੀਰ ਸਿੰਘ ਦੁੱਲਾ ਮੇਰੇ ਵੀਰੋ ਬੱਗਿਆਂ ਵਾਲਾ ਮਹਾਨ ਕਬੱਡੀ ਖਿਡਾਰੀ।
ਵਰਲਡ ਕੱਪ ਦੇ ਵਿੱਚ ਉਹ ਟਰੈਕਟਰ ਜਿੱਤਿਆ ਤੇ ਦੁਨੀਆ ਦੇ ਵਿੱਚ ਗੱਲਾਂ ਹੋਈਆਂ ਗਾਂਧਰਾਂ ਵਾਲੇ ਪੰਮੇ ਦੇ ਚੰਡੇ ਹੋਏ ਖਿਡਾਰੀ ਦੀਆਂ। ਗ੍ਰੇਵਜੈਂਡ ਕਬੱਡੀ ਕਲੱਬ ਨੇ ਪਹਿਲੀ ਵਾਰ ਕਹਿੰਦੇ ਇੰਗਲੈਂਡ ਦੇ ਵਿੱਚ ਖਿਡਾ ਕੇ ਇਸ ਨੌਜਵਾਨ ਨੂੰ ਮਾਣ ਦਿੱਤਾ। ਅੱਜ ਵੀ ਪਾਲੇ ਸੋਤੇ ਉਹਨਾਂ ਨੇ, ਸਾਬੀ ਯੂਕੇ ਉਹਨਾਂ ਨੇ, ਸੱਤੇ ਮਠੱਡੇ ਉਹਨਾਂ ਨੇ ਮਾਣ ਕੀਤਾ ਦੁੱਲੇ ਦਾ। ਲਓ ਖੇਡ ਮੈਦਾਨ ਦੇ ਵਿੱਚ ਕਮਲ ਨਵੇਂ ਪਿੰਡ ਦੋਨੇ ਦਾ ਤੇ ਮੰਗੀ ਬੱਗਿਆਂ ਵਾਲਾ, ਮੰਗੀ ਤੇ ਕਮਲ, ਮੰਗੀ ਤੇ ਕਮਲ ਮੁਕਾਬਲਾ ਹੋ ਚੁੱਕਿਆ, ਲੱਗਿਆ ਪਿਆ ਜ਼ੋਰ।
ਐਨ ਜਲਾਲ ਵਾਲਿਆ ਸਿਰ ਹੋਇਆ ਪਿਆ, ਖਿਡਾਰੀਆਂ ਨੇ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ, ਇਹ ਤੋਂ ਵੱਧ ਹੁਣ ਕੁਝ ਨਹੀਂ ਹੋ ਸਕਦਾ। ਇਹ ਤਾਂ ਸਿਰ ਹੋ ਗਿਆ। ਜੇ ਤਾਂ ਗੱਲ ਸਹੀ ਆ, ਫੈਡਰੇਸ਼ਨ ਵਾਸਤੇ ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ ਇਸ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੇ ਵਾਸਤੇ, ਜਿਨ੍ਹਾਂ ਨੇ ਅੱਜ ਸਿਰਾ ਕਰਾਇਆ।
ਵਾਹ, ਆਓ ਸੰਦੀਪ ਆ, ਇਹ ਨੰਗਲ ਅੰਬੀਆਂ ਵਾਲਾ ਸਵਰਨ ਸਿੰਘ ਸੰਧੂ ਦਾ ਪੁੱਤਰ ਮੇਰੇ ਪੰਜਾਬੀ ਵੀਰੋ।
ਅਸੀਂ ਵੀ ਜਲਾਲ ਵਾਲਿਆ।
ਸਵਾਦ ਦਾ ਜੱਫਾ ਲਾਊ ਕਿ ਨਹੀਂ ਸੰਦੀਪ ਨੰਗਲ ਅੰਬੀਆਂ ਵਾਲਾ ਮੇਰੇ ਵੀਰੋ? ਉਹਦੇ ਨਿਆਰੇ।